ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਭਦੌੜ ਤੋਂ ਜਦੋਂ ਬਰਨਾਲੇ ਨੂੰ ਜਾਂਦੇ ਆ, ਪੱਖੋਂ ਕੈਂਚੀਆਂ ਤੋਂ ਥੋੜਾ ਜਿਹਾ ਪਿੱਛੇ ਹਨਾ, ਇੱਕ ਦਰਖਤ ਡਿੱਗ ਪਿਆ ਮੀਂਹ ਨਾਲ। ਆ ਦੇਖੋ, ਆਵਾਜਾਈ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਆ। ਆ ਸਾਡੇ ਡੇਰੇ ਦੇ ਬੰਦੇ, ਅਸੀਂ ਮੋਟਰਸਾਈਕਲ ਤੇ ਚੱਲੇ ਸੀਗੇ, ਉਹ ਖੜਾ ਸਾਡਾ ਮੋਟਰਸਾਈਕਲ। ਤੇ ਇਹ ਕਹਿੰਦੇ ਵੀ ਅਸੀਂ ਚਲੋ ਸੇਵਾ ਹੀ ਆ, ਕੋਈ ਪਰੇਸ਼ਾਨ ਨਾ ਹੋਵੇ ਲੰਘਦਾ ਬੰਦਾ। ਤੇ ਇਹਨੂੰ ਹੁਣ ਪਾਸੇ ਕਰਨ ਤੇ ਲੱਗੇ ਆ। ਇਹ ਦਰਖਤ ਵੈਸੇ ਬਹੁਤ ਹੈਵੀ ਆ।
ਧੰਨ ਧੰਨ ਸਤਿਗੁਰੂ ਤੇਰੇ ਆਸਰਾ।
ਜੀ ਜੀ ਜੀ, ਬਹੁਤ ਮੁਸ਼ਕਲ ਹੋਇਆ ਪਿਆ ਰਸਤਾ। ਤੇ ਬਾਕੀ ਹੁਣ ਪਰੇ ਕਰਕੇ ਦਰਖਤ ਤੁਹਾਨੂੰ ਫਿਰ ਦਿਖਾਉਨੇ ਆ।
ਜੈਕਾਰਾ ਸੱਤੇ ਮਾਈਆਂ ਦਾ।
ਚਲੋ ਚਲੋ ਚਲੋ, ਬਹੁਤ ਵੱਡਾ ਪੁੰਨ ਲੱਗੂਗਾ ਤੁਹਾਨੂੰ, ਕਿਉਂਕਿ ਰਾਤ ਨੂੰ ਬਹੁਤ ਮੁਸ਼ਕਲ ਹੈ ਇੱਥੇ ਹਨਾ ਇਹ ਲੰਘਣਾ, ਕਿਸੇ ਨੂੰ ਨਾ ਪਤਾ ਲੱਗਿਆ ਕੋਈ ਮੋਟਰਸਾਈਕਲ ਵਾਲੇ ਨੂੰ। ਤੇ ਬਹੁਤ ਵਧੀਆ ਕੰਮ ਆ ਬਾਈ। ਸ਼ਾਬਾਸ਼ ਸ਼ਾਬਾਸ਼, ਚੱਕ ਦੋ ਫੱਟੇ। ਬਹੁਤ ਵੱਡੀ ਸੇਵਾ ਇਹ ਬਾਈ। ਬਹੁਤ ਔਖਾ ਹਨਾ ਗੱਡੀਆਂ ਗੁੱਡੀਆਂ ਨੂੰ, ਰਸਤਾ ਹੈ ਹੀ ਨਹੀਂ ਸੀ, ਇੰਨਾ ਕੁ ਰਸਤਾ ਸੀ ਆ ਪੱਟੀ ਕੋਲੇ ਬਸ। ਇਹ ਚੀਮਿਆਂ ਤੋਂ ਥੋੜਾ ਜਿਹਾ ਪਿੱਛੇ ਬਹੁਤ ਹੈਵੀ ਦਰਖਤ ਆ ਹਨਾ, ਡਿੱਗਿਆ ਸੀਗਾ ਬਾਈ, ਬਹੁਤ ਭਾਰਾ ਦਰਖਤ ਆ। ਲੰਘੋ ਜੀ, ਲੰਘੋ ਜੀ, ਲੰਘੋ ਜੀ। ਜਾਮ ਲੱਗ ਜਾਂਦਾ ਹਨਾ ਜੇ ਇੱਕ ਪਾਸੋਂ ਚੀਜ਼ ਆਉਂਦੀ ਹੈ ਤਾਂ। ਆ ਨੈਣੇਵਾਲ ਤੋਂ ਬਾਈ ਸਾਨੂੰ ਵੀ ਦੇਖ ਕੇ ਵੀ ਰਾਹ ਚ ਰੁਕ ਗਏ, ਇਹਨਾਂ ਦੇ ਬਲੌਗ ਤੇ ਪਾਵਾਂਗੇ ਭਾਈ ਅਸੀਂ ਵੀਡੀਓ। ਬਹੁਤ ਵੱਡੀ ਸੇਵਾ ਹਨਾ। ਚਲੋ ਬਹੁਤ ਹੁਣ ਤਾਂ ਹੋ ਗਿਆ ਰਾਸਤਾ ਹਨਾ। ਰਹਿ ਗਿਆ ਥੋੜਾ ਹੀ ਹਨਾ, ਬਾਕੀ ਸਾਰੇ ਨੂੰ ਪਰੇ ਧੱਕ ਦਾਂਗੇ ਆਪਾਂ।
ਹਾਂ ਹਾਂ ਹਾਂ, ਇੱਕ ਸਿੰਮੀ ਹੁੰਦੀ ਆ ਕਿਹੜਾ ਭੈਣ।
ਚੱਲ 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 ਬਲਜਿੰਦਰ, ਇਹੋ ਜਿਹੀ ਸੇਵਾ ਮਿਲਣੀ ਨਹੀਂ ਵਾਰ-ਵਾਰ। ਲੋਕ ਇੰਨੇ ਬਿਜੀ ਆ ਹਨਾ, ਦੇਖ ਦੇਖ ਕੇ ਲੰਘੀ ਜਾਂਦੇ ਸਾਰੇ। ਚਲੋ ਧੱਕੋ, ਹਾਂ ਚਲੋ ਚਲੋ ਚਲੋ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਉਹ ਭੰਨ ਦੀ ਹੁਣ, ਖੜ ਜਾ।
ਵਿਚਾਲੇ ਹੋ ਗਿਆ ਕਿਨਾਂ ਦਾ ਜਮਾ। ਚਲੋ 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 ਚਲੋ। ਆ ਮੋਟਰਸਾਈਕਲ ਵਿਚਾਲੇ ਖੜਾਤਾ।
ਵੀ ਲੱਗ ਗਏ।
ਦੇਖੋ ਜੀ, ਸਾਡੇ ਨਾਲ ਮੁਲਾਜ਼ਮ ਵੀ ਲੱਗ ਗਏ ਆ। ਲਓ ਜੀ, ਕਰਤਾ ਰਸਤਾ ਖਾਲੀ। ਪੂਰਾ ਜਾਮ ਲੱਗ ਗਿਆ ਸੀ।